ਸਤਿ ਸ੍ਰੀ ਅਕਾਲ ਦੋਸਤੋ। ਦੇਸ਼ ਮੇਰੇ ਦੀਆਂ ਕੁੜੀਆਂ ਦੇਖ ਲੋ ਅੱਲ੍ਹੜ ਤੇ ਮੁਟਿਆਰਾਂ, ਘੜਾ ਚੁੱਕ ਪਾਣੀ ਲੈਣ ਚੱਲੀਆਂ ਜਿਵੇਂ ਕੁੰਜਾਂ ਦੀਆਂ ਡਾਰਾਂ। ਅੱਜ ਗੱਲ ਕਰਾਂਗੇ ਘੜੇ ਬਾਰੇ, ਘੜੇ ਦੇ ਇਤਿਹਾਸ ਬਾਰੇ। ਘੜਾ ਜੋ ਕਿ ਇੱਕ ਮਿੱਟੀ ਦਾ ਭਾਂਡਾ ਹੈ, ਇਸ ਨੂੰ ਪੰਜਾਬੀ ਵਿੱਚ ਘੜਾ, ਹਿੰਦੀ ਵਿੱਚ ਮਟਕਾ ਅਤੇ ਅੰਗਰੇਜ਼ੀ ਵਿੱਚ ਅਰਥਰਨ ਪੋਟ ਕਿਹਾ ਜਾਂਦਾ ਹੈ। ਇਸ ਨੂੰ ਸਦੀਆਂ ਤੋਂ ਪਾਣੀ ਭਰਨ ਅਤੇ ਹੋਰ ਪਦਾਰਥ ਰੱਖਣ ਲਈ ਵਰਤਿਆ ਜਾਂਦਾ ਹੈ। ਇੱਕ ਖੋਜ ਮੁਤਾਬਕ ਘੜੇ ਦਾ ਇਤਿਹਾਸ ਕਾਫੀ ਪੁਰਾਣਾ ਹੈ। ਪੰਜ ਹਜ਼ਾਰ ਸਾਲ ਪਹਿਲਾਂ ਹੜੱਪਾ ਦੀ ਖੁਦਾਈ ਵਿੱਚ ਲੱਭੀਆਂ ਚੀਜ਼ਾਂ ਖੂਹ, ਤੰਦੂਰ, ਘੜੇ, ਚਾਟੀਆਂ, ਹਾਰੇ, ਚੁੱਲ੍ਹੇ ਚੌਂਕੇ, ਓਟੇ, ਆਲੇ ਦੇਖਣ ਨੂੰ ਮਿਲੇ ਨੇ। ਇਸ ਤੋਂ ਪਤਾ ਲੱਗਦਾ ਹੈ ਕਿ ਘੜੇ ਦਾ ਇਤਿਹਾਸ ਕਾਫੀ ਪੁਰਾਣਾ ਹੈ। ਇੱਕ ਦਿਲਚਸਪ ਗੱਲ ਇਹ ਹੈ, ਕਹਿੰਦੇ ਇੱਕ ਥੇਹ ਖੋਜੀ ਨੇ ਦੱਸਿਆ ਕਿ ਖੁਦਾਈ ਵਿੱਚੋਂ ਪੰਜ ਹਜ਼ਾਰ ਸਾਲ ਪੁਰਾਣਾ ਇੱਕ ਘੜਾ ਮਿਲਿਆ, ਜਿਸ ਨੂੰ ਹਜ਼ਾਰਾਂ ਸਾਲਾਂ ਤੋਂ ਸੂਰਜ ਦੀ ਇੱਕ ਕਿਰਨ ਵੀ ਨਹੀਂ ਲੱਗੀ। ਬਿਲਕੁਲ ਉਹੋ ਜਿਹਾ ਹੀ ਹੈ ਜਿਸ ਤਰ੍ਹਾਂ ਅੱਜ ਦੇ ਘੜੇ ਹਨ। ਪਹਿਲਾਂ ਦੇ ਘੜਿਆਂ ਦੇ ਡਿਜ਼ਾਈਨ ਅਤੇ ਬਣਾਉਣ ਦੇ ਤਰੀਕੇ ਅੱਜ ਵਾਂਗ ਹੀ ਸਨ। ਘੜਾ ਇੱਕ ਬਰਤਨ ਹੈ ਅਤੇ ਇੱਕ ਸਾਜ਼ ਵੀ ਹੈ। ਇਸ ਨੂੰ ਗੀਤਾਂ ਦੇ ਨਾਲ ਵਜਾਇਆ ਜਾਂਦਾ ਹੈ। ਘੜਾ ਵੱਜਦਾ, ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ। ਘੜੇ ਤੋਂ ਬਿਨਾਂ ਮਟਕਾ, ਮੱਟੀ, ਚਾਰੀ, ਘੜੋਲੀ ਅਤੇ ਗਾਗਰ ਵੀ ਪਾਣੀ ਸਾਂਭਣ ਵਾਲੇ ਬਰਤਨ ਰਹੇ ਹਨ। ਇਸ ਦੀ ਸੁਆਦਲੀ ਸੁਗੰਧੀ ਨਾਲ ਪਿਆਸ ਵੀ ਬੁਝਦੀ ਹੈ ਅਤੇ ਮਨ ਵੀ ਤ੍ਰਿਪਤ ਹੁੰਦਾ ਹੈ। ਮਿੱਟੀ ਦੇ ਭਾਂਡਿਆਂ ਤੋਂ ਬਿਨਾਂ ਪਿੱਤਲ ਦੀ ਟੋਕਣੀ ਅਤੇ ਗਾਗਰ ਵੀ ਪਾਣੀ ਸਾਂਭਣ ਲਈ ਵਰਤੀ ਜਾਂਦੀ ਸੀ। ਦੁੱਧ ਵਾਲੇ ਦੋਧੀ ਵੀ ਇਹਨਾਂ ਵਿੱਚ ਦੁੱਧ ਪਾ ਕੇ ਲੋਕਾਂ ਨੂੰ ਘਰਾਂ ਵਿੱਚ ਦੇਣ ਜਾਂਦੇ ਸਨ। ਘੜੇ ਕਾਲੀ ਚੀਕਣੀ ਮਿੱਟੀ ਦੇ ਬਣਾਏ ਜਾਂਦੇ ਸੀ। ਘੁਮਿਆਰ ਘੜੇ ਲਈ ਗੋਹੀ ਮਿੱਟੀ ਨੂੰ ਲੈ ਕੇ ਚੱਕ ਉੱਪਰ ਰੱਖਦਾ ਅਤੇ ਘੜੇ ਦੀ ਸ਼ੇਪ ਤਿਆਰ ਕਰਦਾ। ਫਿਰ ਘੜੇ ਨੂੰ ਸੁਕਾਇਆ ਜਾਂਦਾ। ਕਈ ਘੜਿਆਂ ਦੇ ਗਲ ਦੇ ਹੇਠਾਂ ਕਾਲੇ ਰੰਗ ਨਾਲ ਡਿਜ਼ਾਈਨ ਵੀ ਬਣਾ ਦਿੰਦੇ ਸਨ। ਫਿਰ ਘੜੇ ਨੂੰ ਆਵੀ ਵਿੱਚ ਪਾ ਕੇ ਪਕਾਇਆ ਜਾਂਦਾ ਸੀ। ਘੜੇ ਤੋਂ ਬਿਨਾਂ ਮਿੱਟੀ ਦੀਆਂ ਕਈ ਚੀਜ਼ਾਂ ਜਿਵੇਂ ਸੁਰਾਹੀਆਂ, ਝੱਕਰੀਆਂ, ਗੜਵੀਆਂ, ਦੀਵੇ ਆਦਿ ਵੀ ਬਣਾਏ ਜਾਂਦੇ ਸੀ।
ਅਗਲੀ ਵੀਡੀਓ ਵਿੱਚ ਘੜਿਆਂ ਦੀ ਵਰਤੋਂ ਤੇ ਪੰਜਾਬੀ ਸੱਭਿਆਚਾਰ ਵਿੱਚ ਇਹਨਾਂ ਦਾ ਮਹੱਤਵ, ਲੋਕ ਗੀਤਾਂ ਨਾਲ ਸੰਬੰਧ ਬਾਰੇ ਗੱਲ ਕਰਾਂਗੇ। ਬਹੁਤ ਹੀ ਇੰਟਰਸਟਿੰਗ ਸਟੋਰੀ ਹੈ, ਜ਼ਰੂਰ ਦੇਖਣਾ। ਮਿਲਦੇ ਹਾਂ ਅਗਲੀ ਵੀਡੀਓ 'ਚ।